ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਲੋਕ ਜਿਹੜੇ ਮੁਜਰਾ ਕਰਦੇ ਆ, ਲੋਕਾਂ ਦਾ ਮਨੋਰੰਜਨ ਕਰਦੇ ਆ, ਅੱਜ ਇਹ ਲੋਕ ਸਟੇਜਾਂ ਤੇ ਖੜ੍ਹ ਕੇ ਸਾਡੀਆਂ ਕੁੜੀਆਂ ਬੁੜੀਆਂ ਨੂੰ ਬੇਇੱਜ਼ਤ ਕਰਦੇ ਆ। ਧੌਣ ਦੇ ਵਿੱਚ ਹੰਕਾਰ ਦਾ ਕੀਲਾ। ਮੈਂ 100 ਫਿਲਮਾਂ ਪੰਜਾਬੀ ਕਰ ਲਈਆਂ ਤੇ 6 ਬਾਲੀਵੁੱਡ ਦੀਆਂ ਕੀਤੀਆਂ। ਤੇ ਜੇ ਤੂੰ ਫਿਲਮਾਂ ਕੀਤੀਆਂ, ਜੇ ਲੋਕਾਂ ਨੇ ਤੈਨੂੰ ਦੇਖਣਾ ਪਸੰਦ ਕੀਤਾ ਤਾਂ ਤੂੰ ਇਹ ਫਿਲਮਾਂ ਤਾਂ ਕੀਤੀਆਂ। ਤੇ ਜੇ ਤੂੰ 100 ਫਿਲਮਾਂ 'ਚ ਕੰਮ ਕੀਤਾ, 6 ਬਾਲੀਵੁੱਡਾਂ ਦੇ ਵਿੱਚ ਕੰਮ ਕੀਤਾ, ਤੇ ਪੰਜਾਬੀਆਂ ਨੂੰ ਤੇਰੀਆਂ 100 ਫਿਲਮਾਂ ਦਾ ਤੇ 6 ਬਾਲੀਵੁੱਡਾਂ ਦਾ ਕੋਈ ਭਾਅ ਨਹੀਂ। ਪੰਜਾਬ ਦੀ ਧਰਤੀ ਦੇ ਵਿੱਚੋਂ ਉੱਗਿਆ ਅਨਾਜ ਖਾਧਾ, ਪੰਜਾਬ ਦੇ ਦਰਿਆਵਾਂ ਦਾ ਪਾਣੀ ਪੀਤਾ ਤੇ ਭੁਗਤਿਆ ਵੀ ਪੰਜਾਬ ਦੇ ਖਿਲਾਫ ਆ ਤੂੰ ਹੌਬੀ ਧਾਲੀਵਾਲ। ਅੱਜ ਘੱਟੋ ਘੱਟ ਆਪਦੀ ਉਮਰ ਦੀ ਲਿਹਾਜ਼ ਨਾ ਸਹੀ, ਆਪਦੀ ਧੀ ਦੀ ਉਮਰ ਦੀ ਕੁੜੀ ਨਾਲ ਗੱਲ ਕਰਨ ਦੀ ਲਿਹਾਜ਼ ਜ਼ਰੂਰ ਰੱਖ ਲੈਂਦਾ ਕਿ ਤੂੰ ਗੱਲ ਕਿਵੇਂ ਕਰਨੀ ਆ। ਤੇ ਤੂੰ ਅੱਜ ਤੇਰੇ ਵਰਗੇ ਲੋਕ ਜਿਨ੍ਹਾਂ ਦੇ ਕੋਲ ਚਾਰ ਛਿੱਲੜ ਆ ਗਏ, ਅੱਜ ਇਹ ਲੋਕ ਲੋਕਾਂ ਨੂੰ ਕੀੜੇ ਮਕੌੜੇ ਸਮਝਣ ਲੱਗ ਗਏ। ਤੇਰੇ ਵਰਗੇ ਬੰਦੇ ਦੇ ਲਈ ਗੁਰਬਾਣੀ ਦੇ ਵਿੱਚ ਪਵਿੱਤਰ ਸ਼ਬਦ ਮੌਜੂਦ ਵਾ। ਸਾਡੇ ਗੁਰੂ ਸਾਹਿਬਾਨਾਂ ਨੇ ਉਹ ਪਵਿੱਤਰ ਸ਼ਬਦ ਲਿਖਿਆ, 1 ਲੱਖ ਪੂਤ 1.25 ਲੱਖ ਨਾਤੀ, ਤਹ ਰਾਵਣ ਘਰ ਦੀਆ ਨਾ ਬਾਤੀ। ਜਿਹਦਾ 1 ਲੱਖ ਮੁੰਡਾ ਤੇ 1.25 ਲੱਖ ਪੋਤੇ ਪੋਤੀਆਂ ਸੀ, ਅੱਜ ਉਸ ਹੰਕਾਰੀ ਰਾਵਣ ਦੇ ਘਰ, ਅੱਜ ਉਸ ਰਾਵਣ ਦੇ ਘਰ ਕੋਈ ਦੀਵਾ ਜਗਾਉਣ ਵਾਲਾ ਵੀ ਨਹੀਂ ਬਚਿਆ। ਤੇ ਤੂੰ ਕਿਹੜੇ ਬਾਗ ਦੀ ਮੂਲੀ ਆਂ? ਤੇ ਤੂੰ ਮੈਨੂੰ ਇਸ ਗੱਲ ਦਾ ਜਵਾਬ ਦੇ, ਜਿਹੜੇ ਲੋਕ ਇਹਦੇ ਹਮਾਇਤੀ ਵੀ ਆ, ਮੈਨੂੰ ਇਸ ਗੱਲ ਦਾ ਜਵਾਬ ਦੱਸਣ ਕਿ ਇਹ ਬੰਦੇ ਨੇ ਪੰਜਾਬੀ ਸਿਨੇਮੇ ਦੇ ਸਿਰ ਤੋਂ ਕਮਾਈ ਕੀਤੀ, ਪੰਜਾਬੀ ਸਿਨੇਮੇ ਦੇ ਸਿਰ ਦੇ ਉੱਤੋਂ ਆਪਦਾ ਢਿੱਡ ਪਾਲਿਆ, ਆਪਦੇ ਪਰਿਵਾਰ ਦਾ ਢਿੱਡ ਪਾਲਿਆ ਤੇ ਪੰਜਾਬ ਦੇ ਨਾਲ ਖੜਿਆ ਕਦੋਂ? ਹਮੇਸ਼ਾ ਜਿਨ੍ਹਾਂ ਨੇ ਸਾਡੇ ਸਿੱਖਾਂ ਨੌਜਵਾਨਾਂ ਦੇ ਮੁੰਡਿਆਂ ਨੂੰ ਕੋਹ ਕੋਹ ਕੇ ਮਾਰਿਆ, ਜਿਹੜੇ ਬੇਅਦਬੀ ਕਾਂਡ ਦੇ ਵਿੱਚ ਉਮਰਾ ਨੰਗਲ ਵਰਗੇ ਦੋਸ਼ੀ ਮੌਜੂਦ ਰਹੇ, ਉਹ ਬੰਦਿਆਂ ਦੇ ਪ੍ਰੋਗਰਾਮਾਂ ਤੇ ਜਾਂਦਾ। ਇਹ ਬੰਦਾ ਜਿਹੜਾ ਭਾਜਪਾ ਦੀ ਸਰਕਾਰ ਦੀ ਵੇਸ਼ਵਾ ਬਣ ਕੇ ਸਾਡੇ ਨਾਲ ਕਿਸਾਨੀ ਅੰਦੋਲਨ ਵੇਲੇ ਸਾਡੇ ਖਿਲਾਫ ਭੁਗਤਦਾ ਰਿਹਾ, ਸਾਡੇ ਲੋਕ ਮਰਦੇ ਰਹੇ, ਖਪਦੇ ਰਹੇ ਅਜਿਹੇ ਲੋਕਾਂ ਨੂੰ ਬੁਲੰਦੀਆਂ ਤੇ ਲਿਜਾਣ ਲਈ, ਪਰ ਇਸ ਬੰਦੇ ਨੇ ਕੀ ਕੀਤਾ? ਆ ਸਾਡੇ ਸਿਰ 'ਚ ਸਵਾਹ ਪਾਉਣ ਦੀ ਜਿਹੜੀ ਸਭ ਤੋਂ ਵੱਡੀ ਉਦਾਹਰਨ ਆ, ਤੁਸੀਂ ਆਪ ਹੀ ਦੇਖ ਲਈ। ਅਜਿਹਾ ਬੰਦਾ ਬੇਸ਼ੱਕ ਮੇਰੇ ਨੇੜਲੇ ਪਿੰਡ ਦਾ ਹੋਵੇ, ਮੈਨੂੰ ਡਰ ਭੈ ਨਹੀਂ, ਮੈਂ ਤਾਂ ਅਕਾਲ ਪੁਰਖ ਤੋਂ ਡਰ ਕੇ ਗੱਲ ਕਰਦਾ ਵਾਂ ਵੀ ਤੈਨੂੰ ਘੱਟੋ ਘੱਟ ਇਹ ਲਿਹਾਜ਼ ਰੱਖਣੀ ਚਾਹੀਦੀ ਹੈ ਕਿ ਜਿਹੜੀ ਉਮਰ ਦੀ ਧੀ ਦੇ ਨਾਲ ਤੂੰ ਬਹਿਸ ਬਸਈਆ ਕਰ ਰਿਹਾ ਤੇ ਜਿਹਨੂੰ ਕਹਿ ਰਿਹਾ ਹੌਬੀ ਧਾਲੀਵਾਲ ਨਾਲ ਗੱਲ ਕਰਨ ਦੀ ਜੁਰਤ ਚਾਹੀਦੀ ਆ। ਇਹ ਜੁਰਤ ਤੇ ਤੈਨੂੰ ਕੀ ਲੱਗਦਾ ਤੂੰ ਰੱਬ ਬਣ ਗਿਆ? ਤੈਨੂੰ ਕੀ ਲੱਗਦਾ ਐਡਾ ਹੰਕਾਰ ਦਾ ਜਿਹੜਾ ਧੌਣ 'ਚ ਕੀਲਾ ਵਾ ਤੇ ਕੁੜੀ ਨੇ ਲਾਹ ਕੇ ਵੀ 5 ਮਿੰਟਾਂ 'ਚ ਪਰੇ ਮਾਰਿਆ ਤੇ ਹੁਣ ਸਵਾਦ ਆ ਗਿਆ।
ਅੱਗੇ ਤੋਂ ਜਦੋਂ ਵੀ ਕਿਤੇ ਕੋਈ ਗੱਲਬਾਤ ਕਰਨੀ ਆ, ਕੋਈ ਅਜਿਹੀ ਘਟਨਾ ਵਾ, ਸੋ ਦੇਖ ਕੇ ਆਪਦਾ ਵਿਚਾਰ ਕੇ ਗੱਲ ਕਰਿਆ ਕਰ। ਲੋਕਾਂ ਨੂੰ ਬੇਵਕੂਫ ਨਾ ਸਮਝ, ਲੋਕਾਂ ਨੂੰ ਕੀੜੇ ਮਕੌੜੇ ਨਾ ਸਮਝ। ਲੋਕ ਨਾ ਜੇ ਤੇਰੇ ਵਰਗੇ ਅੰਬਰਾਂ ਤੇ ਚਾੜ੍ਹੇ ਆ ਤੇ ਲੋਕ ਲਾਹੁਣੇ ਵੀ ਚੰਗੀ ਤਰ੍ਹਾਂ ਜਾਣਦੇ ਆ। ਤੇ ਤੈਨੂੰ ਇਸ ਗੱਲ ਦੀ ਲਿਹਾਜ਼ ਕਰਨੀ ਚਾਹੀਦੀ ਸੀ ਕਿ ਤੂੰ ਕਿਹੜੀ ਕੁੜੀ ਨੂੰ ਬੋਲਦਾ ਵਾਂ। ਗੱਲ ਕੋਈ ਵੀ ਹੋਵੇ, ਬਾਤ ਕੋਈ ਵੀ ਹੋਵੇ, ਹੋ ਸਕਦਾ ਕਿ ਪ੍ਰੋਗਰਾਮ ਦੇ ਵਿੱਚ ਕੁੜੀ ਤੋਂ ਕੋਈ ਗਲਤੀ ਹੋਈ ਹੋਵੇ, ਪਰ ਸ਼ਰੇਆਮ ਸਟੇਜ ਤੇ ਖੜ੍ਹ ਕੇ, ਲੱਖਾਂ ਲੋਕਾਂ ਦੀ ਤਾਦਾਦ ਦੇ ਵਿੱਚ ਖੜ੍ਹ ਕੇ ਉਸ ਕੁੜੀ ਨੂੰ ਚੈਲੰਜ ਕਰਨਾ, ਮਾੜਾ ਚੰਗਾ ਬੋਲਣਾ ਤੇ ਆਪਦੀ ਹੰਕਾਰ ਦਾ ਕੀਲਾ ਉਹਨੂੰ ਦਿਖਾਉਣਾ, ਇਹ ਸਭ ਤੋਂ ਅਤੀ ਨਿੰਦਣਯੋਗ ਆ। ਜਿਨ੍ਹਾਂ ਦੇ ਬੌਸ ਨਾਗਪੁਰ ਤੋਂ ਬੈਠ ਕੇ ਪੰਜਾਬ ਦੇ ਲੋਕਾਂ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਸੀ, ਇਹ ਉਹ ਲੋਕਾਂ ਦੇ ਥੱਲੇ ਲੱਗ ਕੇ ਪੰਜਾਬ ਦੇ ਵਿੱਚ ਪਲਾਂਟ ਕਰਕੇ ਸਾਡੇ 'ਚ ਕੰਮ ਕਰਦਾ ਰਿਹਾ। ਸੋ ਭਰਾਵੋ, ਅਜਿਹੇ ਲੋਕਾਂ ਦਾ ਧਿਆਨ ਰੱਖਿਆ ਕਰੋ। ਇਹਦੀਆਂ ਜਿਹੜੀਆਂ ਬਿਆਨਬਾਜ਼ੀਆਂ ਨੇ, ਜਿਹੜੇ ਇਹੋ ਜਿਹੇ ਲੋਕਾਂ ਦੇ ਕੋਈ ਫਿਲਮਾਂ ਆਉਂਦੀਆਂ, ਇਹਨਾਂ ਦੀ ਬਾਈਕਾਟ ਕਰੋ। ਇਹਨਾਂ ਨੂੰ ਪਤਾ ਲੱਗੇ, ਇਹਨਾਂ ਦੇ ਜਿਹੜੇ ਆ ਪੈਰ ਨੇ ਭੁੰਜੇ ਲਾਓ ਧਰਤੀ ਤੇ, ਇਹਨਾਂ ਨੂੰ ਪਤਾ ਲੱਗੇ ਕਿ ਲੋਕ ਕਿਹੜੀ ਚੀਜ਼ ਹੁੰਦੇ ਆ। ਬਹੁਤ ਬਹੁਤ ਧੰਨਵਾਦ ਜੀ।